ਹੈਲੋ।
ਹਾਂਜੀ, ਰਵੀਕਰਨ ਕਾਹਲੋਂ ਜੀ?
ਜੀ ਜੀ ਜੀ।
ਸਰ, ਰਮੇਸ਼ ਬਹਿਲ ਬੋਲ ਰਿਹਾ, ਪੱਤਰਕਾਰ ਬਟਾਲੇ ਤੋਂ।
ਜੀ ਬਹਿਲ ਸਾਹਿਬ।
ਸਰ, ਇੱਕ ਨਾ ਵੀਡੀਓ ਆ ਰਹੀ ਹੈ, ਉਹ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਵਾ ਗੁਰਦੀਪ ਸਿੰਘ ਆਮ ਆਦਮੀ ਪਾਰਟੀ ਤੋਂ, ਜਿਹੜੇ ਡੇਰਾ ਬਾਬਾ ਨਾਨਕ ਤੋਂ ਇਲੈਕਸ਼ਨ ਲੜੇ ਸੀਗੇ।
ਜੀ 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 ਜੀ।
ਤੇ ਲੋਕ ਸਭਾ ਇਲੈਕਸ਼ਨਾਂ ਦੇ ਆਪਣੇ ਕਲਸੀ ਸਾਹਿਬ ਪਿੱਛੇ ਬੈਠੇ ਹੋਏ ਆ ਔਰ ਉਹ ਵੀਡੀਓ ਦੇ ਵਿੱਚ ਕਹਿ ਰਹੇ ਆ, ਮੈਂ ਦੇਖਦਾ ਅਕਾਲੀ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ, ਫਿਰ ਨਾ ਕਹੀਓ ਧੱਕਾ ਕਰਤਾ।
ਵੇਖੋ, ਇਹ ਬੁਖਲਾਹਟ ਚ ਆਏ ਨੇ, ਹਾਰ ਤੋਂ ਬੁਖਲਾਹਟ ਚ ਆਏ ਨੇ। ਜਿਹੜੀ ਪਾਰਟੀ ਲੋਕਾਂ ਨਾਲ ਝੂਠੇ ਵਾਅਦੇ ਕਰਕੇ, ਝੂਠੀਆਂ ਗਰੰਟੀਆਂ ਦੇ ਕੇ ਸਰਕਾਰ ਦੇ ਵਿੱਚ ਆਈ ਸੀ, ਤੇ ਉਹਨਾਂ ਨੂੰ ਆਪਣੀ ਜ਼ਮੀਨ ਜਿਹੜੀ ਆ ਖਿਸਕਦੀ ਨਜ਼ਰ ਆ ਰਹੀ ਆ।
ਜੀ।
ਨਾ ਤਾਂ ਕਦੀ ਇਹਨਾਂ ਦਬਕਿਆਂ ਤੋਂ ਕੋਈ ਹਾਲੇ ਤੱਕ ਪੰਜਾਬ ਦਾ ਕੋਈ ਵਸਨੀਕ ਡਰਿਆ।
ਜੀ।
ਤੇ ਡੇਰਾ ਬਾਬਾ ਨਾਨਕ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਧਰਤੀ ਆ, ਇੱਥੇ ਜਿਹੜੇ ਨੇ ਗੁਰੂ ਮਹਾਰਾਜ ਦੀ ਮਿਹਰ ਸਦਕਾ ਅਕਾਲੀ ਦਲ ਦਾ ਬੂਥ ਲੱਗਦਾ ਵੀ ਰਿਹਾ, ਹਰ ਪਿੰਡ 'ਚ ਲੱਗਦਾ ਰਿਹਾ ਤੇ ਅਕਾਲੀ ਦਲ ਜਿੱਤਦਾ ਵੀ ਰਿਹਾ।
ਜੀ।
ਤੇ ਇਸ ਵਾਰੀ ਜਿਹੜੀ ਇਹਨੇ ਗੱਲ ਕੀਤੀ ਆ ਨਾ, ਮੈਂ ਇਹਦੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਕਰ ਰਿਹਾ ਤੇ ਮੇਰਾ ਇਹਨੂੰ ਖੁੱਲ੍ਹਾ ਚੈਲੰਜ ਆ ਇੱਕ ਪਿੰਡ ਦੱਸ ਦੇ ਵੀ ਜਿੱਥੇ ਬੂਥ ਨਹੀਂ ਲੱਗਣ ਦਊਗਾ, ਰਵੀਕਰਨ ਸਿੰਘ ਕਾਹਲੋਂ ਪਾਰਟੀ ਦੇ ਦੋਸਤ ਜਾ ਕੇ ਬੂਥ ਲਵਾਊਗਾ।
ਜੀ। ਜੀ।
ਤੇ ਨਾਲੇ ਲੋਕ ਜਿਹੜੇ ਨੇ ਪਿਆਰ ਨਾਲ ਵੋਟਾਂ ਪਾਉਂਦੇ ਨੇ। ਜਿਸ ਤਰ੍ਹਾਂ ਇਹ ਦਬਕੇ ਮਾਰ ਰਿਹਾ ਨਾ, ਤੇ ਇਹਨੂੰ ਪਤਾ ਵਾ ਕਿ ਜਿਸ ਤਰ੍ਹਾਂ ਸਾਰਾ ਬਿਸਤਰਾ ਗੋਲ ਹੈ ਇਹਨਾਂ ਦਾ ਤੇ ਹੁਣ ਜਿਹੜੇ ਨੇ ਜਦੋਂ ਬੰਦਾ ਹਾਰਦਾ ਹੋਵੇ ਨਾ, ਉਦੋਂ ਇਹੋ ਜਿਹੀਆਂ ਗੱਲਾਂ ਕਰਦਾ ਹੁੰਦਾ।
ਜੀ।
ਮੈਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਕਹੂੰਗਾ, ਰੰਧਾਵਾ ਸਾਹਿਬ ਪਿਆਰ ਦੇ ਨਾਲ ਲੋਕ ਪਾਉਂਦੇ, ਲੋਕ ਇਸ ਤਰ੍ਹਾਂ ਜੁੱਤੀ ਨਾਲ ਵੋਟ ਨਹੀਂ ਪਾਉਂਦੇ ਕਦੇ ਵੀ, ਤੇ ਡਰਾ ਕੇ ਕਦੀ ਵੋਟ ਨਹੀਂ ਨਹੀਂ ਵੋਟ ਪਿਆਰ ਨਾਲ ਲਈ ਜਾਂਦੀ ਹੈ।
ਜੀ, ਸਰ, ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਪੱਤਰਕਾਰਾਂ ਤੋਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਉਹਨਾਂ ਕੋਲੋਂ, ਤੇ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਜ਼ੁਬਾਨ ਜਿਹੜੀ ਉਹ ਸਲਿੱਪ ਕਰ ਗਈ ਹੈ।
ਇਹ ਜ਼ਬਾਨ ਸਲਿੱਪ ਨਹੀਂ ਕਰਦੀ, ਇਹ ਜ਼ਬਾਨ ਜਿਹੜੀ ਹੈ ਨਾ, ਜੋ ਮਨ ਦੇ ਵਿੱਚ ਹੋਵੇ ਨਾ, ਉਹੋ ਜ਼ਬਾਨ ਤੇ ਆਉਂਦਾ ਵਾ।
ਜੀ।
ਤੇ ਇਹੋ ਜਿਹੜੀਆਂ ਨੇ ਨਾ ਜਦੋਂ ਗੱਲਾਂ, ਮੈਂ ਤੁਹਾਨੂੰ ਪਹਿਲਾਂ ਗੱਲ ਕਹਿ ਰਿਹਾ ਕਿ ਜਦੋਂ ਬੰਦਿਆਂ ਨੂੰ ਹਾਰ ਦਿਸਦੀ ਹੋਵੇ, ਕੋਈ ਕੰਮ ਇਹਨਾਂ ਨੂੰ ਇੱਕ ਵੀ ਕੰਮ ਦੱਸਣ ਆਮ ਪਾਰਟੀ ਵਾਲੇ ਕਿ ਜਿਹੜਾ ਹਲਕਾ ਡੇਰਾ ਬਾਬਾ ਨਾਨਕ ਇਹਨਾਂ ਨੇ ਦੋ ਸਾਲਾਂ 'ਚ ਕੀਤਾ।
ਜੀ ਠੀਕ ਹੈ ਜੀ।
ਸਵਾਏ ਜਿਹੜਾ ਵਾ ਕਿ ਲੋਕਾਂ ਦੇ ਜਿਹੜੇ ਝੂਠੇ ਪਰਚੇ ਹੋ ਗਏ, ਕਦੀ ਆਹ ਹੋ ਗਿਆ, ਇਹੋ ਕੋਈ ਜਿਹੜਾ ਕਾਨੂੰਨ, ਅਮਨ ਕਾਨੂੰਨ ਦੀ ਸਥਿਤੀ ਆ, ਜਿੰਨਾ ਮਾੜਾ ਹਾਲ ਇਸ ਵੇਲੇ ਪੰਜਾਬ ਦੇ ਵਿੱਚ ਇੰਨਾ ਕਿਤੇ ਵੀ ਨਹੀਂ।
ਜੀ, ਜੀ।
ਦਿਨ ਦਿਹਾੜੇ ਲੋਕਾਂ ਦੇ ਕਤਲ ਹੋ ਰਹੇ, ਗੁੰਡਾਗਰਦੀ ਹੋ ਰਹੀ, ਲੋਕਾਂ ਦੇ ਚੈਨ ਸਨੈਚਿੰਗ ਹੋ ਰਹੀ ਆ, ਲੁੱਟ ਖੋਹ ਹੋ ਰਹੀ ਆ, ਉਹਦੇ ਵੱਲ ਤੇ ਧਿਆਨ ਨਹੀਂ ਗਾ ਇਹਨਾਂ ਦਾ।
ਜੀ, ਜੀ,
ਜਿਹੜੀ ਗੱਲਾਂ ਨਾ ਕਰਕੇ ਆਏ ਸੀ, ਨਾ ਨਸ਼ੇ ਹਾਲੇ ਤੱਕ ਬੰਦ ਕਰਾ ਸਕੇ ਨੇ ਤੇ ਨਾ ਕੋਈ ਹੋਰ ਗੱਲ ਕਰ ਸਕੇ। ਇੱਕ ਵੀ ਵਾਅਦਾ ਜਿਹੜਾ ਵਾ ਉਹ ਪੂਰਾ ਨਹੀਂ ਕਰ ਸਕੇ।
ਜੀ ਠੀਕ, thank you sir.
Thank you.
Okay.